ਇੱਕ ਵਾਰ ਤੁਹਾਨੂੰ ਤਸਵੀਰਾਂ ਅਸੀਂ ਘੱਗਰ ਦੀਆਂ ਵਿਖਾ ਰਹੇ ਹਾਂ, ਦੇਖ ਸਕਦੇ ਹੋ ਜਿਹੜਾ ਖੇਤਾਂ ਦੇ ਵਿੱਚ ਪਾਣੀ ਸੀ ਉਹ ਵੀ ਹੁਣ ਘੱਗਰ ਦੇ ਵਿੱਚ ਸਿੱਟਿਆ ਜਾ ਰਿਹਾ ਹੈ, ਕਿਉਂਕਿ ਜੇ ਫਸਲਾਂ ਦੀ ਗੱਲ ਕਰੀ ਜਾਵੇ ਤਾਂ ਫਸਲਾਂ ਵੀ ਕਿਸਾਨਾਂ ਦੀਆਂ ਕਿਤੇ ਨਾ ਕਿਤੇ ਖਰਾਬ ਹੋਣ ਤੇ ਹੈ।
ਇਹ ਹਾਲਾਤ ਨਾ ਜੀ, ਪਤਾ ਕੀ ਹੈ ਜੀ, ਖੁਦ ਸਰਕਾਰ ਨੇ ਜਿਹੜੇ ਬਘਿਆੜ ਬਿੱਲੇ ਪਾਲੇ ਹੋਏ ਨੇ, ਕੁਝ ਸਰਕਾਰ ਨੇ ਵੀ ਹਾਲਾਤ ਖਰਾਬ ਕਰੇ ਹੋਏ ਨੇ ਇਸਨੇ, ਕੁਝ ਬਘਿਆੜ ਬਿੱਲਿਆਂ ਨੇ ਹਾਲਾਤ ਖਰਾਬ ਕਰ ਰੱਖੇ ਨੇ, ਤਾਂ ਕਰਕੇ ਜ਼ਿਮੀਂਦਾਰ ਮਰਨ ਦੀ ਕਗਾਰ ਤੇ ਹੈ।
ਪਹਿਲਾਂ ਕੋਈ ਨਹੀਂ ਆਂਦਾ ਹੈਗਾ, ਪੈਸੇ ਆ ਕਹਿੰਦੇ ਇਤਨੇ ਪੜ ਗਏ, ਇਤਨੇ ਪੜ ਗਏ, ਕੋਈ ਨਹੀਂ ਉਰਾ, ਸਾਰੇ ਪੈਸੇ ਖਾ ਗਈ ਗਵਰਨਮੈਂਟ, ਅਫਸਰ ਖਾ ਗਏ ਸਾਰੇ ਪੈਸੇ, ਉਰਾ ਕੋਈ ਨਹੀਂ ਆਂਦਾ ਹੈਗਾ।
ਅੱਜ ਉਹੀ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਬੈਠੇ ਨੇ ਕੁਰਸੀ ਤੇ ਆਪਦੀ ਤੇ। ਆ ਇੱਧਰ ਕਰੋ ਕੈਮਰਾ ਤੁਸੀਂ। ਹੁਣ ਤਾਂ ਪ੍ਰਸ਼ਾਸਨ ਸਾਰਾ ਆ ਜਾਂਦਾ ਆਪ ਆਪਦੀਆਂ ਰੋਟੀਆਂ ਥੇਪਣ ਵਾਸਤੇ। ਇਹ ਉਦੋਂ ਆਉਂਦੇ ਨੇ ਵੀ ਜਦ ਜ਼ਿਮੀਂਦਾਰ ਮਰਦਾ ਹੁੰਦਾ ਹੈ ਨਾ। ਫਿਰ ਇਹ ਹੁਣ ਪਤਾ ਕੀ ਕਰਨਗੇ, ਪੰਜ ਚਾਰ ਆਈਏਐਸ ਨੂੰ ਵੀ ਚੱਕੋ, ਸਸਪੈਂਡ ਕਰ ਦਿਓ ਇਹਨਾਂ ਨੂੰ, ਇਹਨਾਂ ਨੇ ਗੌਰ ਨਹੀਂ ਕਰੀ ਹੈਗੀ। ਵੋਟਾਂ ਮੰਗਣ ਜੋਗੇ ਹੋ ਜਾਂਦੇ ਨੇ।
ਇਤਨੇ ਕੋ ਤਾਂ ਮਾਨੂੰ ਨਾਂ ਵੀ ਨਹੀਂ ਆਂਦਾ ਜਿਤਨੇ ਮੰਤਰੀ ਆ। ਹਾਂ, ਅੱਧੇ ਮਾਰੇ ਬੰਦੇ ਉਹਨਾਂ ਨਾਲ ਚਿਪ ਜਾ, ਉਹਨਾਂ ਨੂੰ ਦਿਖਣੇ ਦਿੰਦੇ ਕੁਛ, ਉਵੇਂ ਕਹੀ ਜਾਂ ਵੀ ਹੋਰ ਛੋੜ ਦਿਓ, ਹੋਰ ਛੋੜ ਦਿਓ। ਉਰਾ ਤਾਂ ਕੁਛ ਜਾਣ ਕਾ ਡਬੋਰੀ ਹੈ ਸਰਕਾਰ।
ਪਰ ਜਿਹੜੇ ਹਾਲਾਤ ਨੇ, ਜੇ 2 ਫੁੱਟ ਪਾਣੀ ਹੋਰ ਚੜ ਗਿਆ, 50 ਪਿੰਡ ਖਤਮ ਹੋ ਜਾਣਗੇ ਜੀ। ਖਾ ਕੇ ਹੜੱਪ ਕਰ ਗਏ, ਮੰਨ ਲਓ 40 ਲੱਖ ਰੁਪਈਆ। ਔਰ ਡਰੇਨ ਐਂ ਭਰੀ ਪਈ ਆ, ਟੁੱਟ ਗਈ, ਜ਼ਿਮੀਂਦਾਰਾਂ ਦਾ ਨੁਕਸਾਨ ਹੋ ਗਿਆ। ਘੱਟੋ ਘੱਟ ਉੱਥੇ ਵੀ 600-700 ਕਿੱਲਾ ਜ਼ਿਮੀਂਦਾਰਾਂ ਦਾ ਮਰਿਆ ਹੈ।
ਜਿਹੜੇ ਆਏ ਆ ਉਹ ਖਾ ਗਈ ਸਰਕਾਰ। ਉਰਾ ਆ ਕੇ ਮਾਰੀ ਫੋਟੋ ਤਾਰ ਲਾਂਗਾ ਜਾ। ਭਗਵੰਤ ਮਾਨ ਕਹਦੇ ਕਿ ਕਾਂਗਰਸ ਲੁੱਕ ਖਾ ਗਈ, ਉਹ ਸਾਰਾ ਦੇਸ਼ ਇਹਨੂੰ ਖਾ ਗਿਆ। ਦੇਸ਼ ਨੂੰ ਤਾਂ ਭਗਵੰਤ ਮਾਨ ਨੇ ਖਤਮ ਕਰ ਦਿਆ, ਹੋਰ ਕੀ ਆ, ਹੋਰ ਕੁਛ ਨਹੀਂ ਉਰਾ ਲੈਣ ਦੇਣ ਨੂੰ, ਮਾਰ ਦਿਆ ਹਮ ਤਾਂ ਜਮੀ।
ਇਹ ਦੇਖੋ, ਖੁਦ ਭਗਵੰਤ ਮਾਨ ਸਾਹਿਬ ਦੀ ਵੀਡੀਓ ਮੇਰੇ ਕੋਲੇ ਪਈ ਆ 4-5 ਸਾਲ ਪਹਿਲਾਂ ਦੀ, ਜਦੋਂ ਉਹਨੇ ਇਹ ਭਾਸ਼ਣ ਦਿਆ ਸੀ ਵੀ ਕਾਂਗਰਸ ਦੀ ਸਰਕਾਰ ਨਾਕਾਮਯਾਬ ਹੋ ਗਈ, ਤਾਂ ਕਰਕੇ ਜ਼ਿਮੀਂਦਾਰ ਮਰਦੇ ਨੇ। ਅੱਜ ਇਹ ਦੇਖੋ ਡੰਗਾ ਕਿਵੇਂ ਫਸਿਆ ਪਿਆ।
ਗੱਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਘੱਗਰ ਦੇ ਉੱਤੇ। ਤੁਹਾਨੂੰ ਪਹਿਲਾਂ ਇੱਕ ਵਾਰ ਘੱਗਰ ਦੀਆਂ ਤਸਵੀਰਾਂ ਵਿਖਾਉਣਾ ਚਾਹਾਂਗੇ ਕਿ ਜਿਹੜਾ ਉਸ ਦਾ ਪਾਣੀ ਆ, ਉਸ ਦਾ ਲੈਵਲ ਬਹੁਤ ਜ਼ਿਆਦਾ ਉੱਪਰ ਹੋ ਚੁੱਕਿਆ, ਖਤਰੇ ਦੇ ਨਿਸ਼ਾਨ ਦੇ ਉੱਤੇ ਪਹੁੰਚ ਚੁੱਕਿਆ ਹੈ। ਤੇ ਜੇ ਗੱਲ ਕਰੀਏ ਪਿੰਡ ਵਾਸੀਆਂ ਦੀ, ਤੇ ਪਿੰਡ ਵਾਸੀਆਂ ਦੇ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ, ਕਿਉਂਕਿ 2023 ਦੀ ਗੱਲ ਕਰੀਏ ਤਾਂ ਉਸ ਟਾਈਮ ਵੀ ਜਿਹੜਾ ਇਹ ਘੱਗਰ ਦਾ ਜਿਹੜੇ ਨੱਕਾ ਸੀ ਟੁੱਟਿਆ ਸੀ, ਜਿਸ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਦੂਜੇ ਪਾਸੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ, ਉਹਦੇ ਨਾਲ ਵੀ ਮਾਲੀ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਸਾਡੇ ਨਾਲ ਕੁਛ ਇਸ ਸੰਬੰਧ ਦੇ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਕੀ ਇੱਥੇ ਇੰਤਜ਼ਾਮ ਕੀਤੇ ਗਏ ਨੇ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ
ਸਾਰੇ ਖਾਣ ਪੀਣ ਵਾਲੇ ਠੱਗ ਆ ਮਾ। ਜਦ ਉਰਾ ਗਾਗਰ ਭਰ ਜਾ, ਜਦ ਤੋਂ ਜੀ ਜੀ ਆ ਜਾ ਉਰਾ ਪੁਲਿਸ ਨੂੰ ਲੇਕਾ। ਪਹਿਲਾਂ ਕੋਈ ਨਹੀਂ ਆਂਦਾ ਹੈਗਾ। ਪੈਸੇ ਆ ਕਹਿੰਦੇ ਇਤਨੇ ਪੜ ਗਏ, ਇਤਨੇ ਪੜ ਗਏ, ਕੋਈ ਨਹੀਂ ਉਰਾ, ਸਾਰੇ ਪੈਸੇ ਖਾ ਗਈ ਗਵਰਨਮੈਂਟ, ਅਫਸਰ ਖਾ ਗਏ ਸਾਰੇ ਪੈਸੇ, ਉਰਾ ਕੋਈ ਨਹੀਂ ਆਂਦਾ ਹੈਗਾ।
ਸਰਕਾਰ ਦਾ ਤਾਂ ਕਹਿਣਾ ਕਿ ਸਾਡੇ ਇੰਤਜ਼ਾਮ ਬਿਲਕੁਲ ਓਕੇ ਨੇ, ਐਤਕੀ ਕੋਈ ਖਤਰਾ
ਕੋਈ ਨਹੀਂ, ਸਰਕਾਰ ਨੇ ਉਰਾ ਕਰੀ ਕੁਛ ਨਹੀਂ। ਕਿਹੜੀ ਸਰਕਾਰ ਆ ਬਤਾਓ, ਕਦ ਆਈ ਆ ਉਰਾ? ਆਈ ਹੀ ਨਹੀਂ ਹੈਗੀ। ਇਹ ਕਹਾ ਥਾ ਤੜਕੀ ਐਸੇ ਕੈਸੇ ਕਰਕੇ ਸਾਫ ਗਿਆ।
ਕੌਣ ਆਇਆ ਥਾ?
ਦੁਨੀਆ ਬਾਜੀ ਲਾਲ ਦਾੜੀ ਕਰਕਾ, ਕਿਸ ਕਿਸ ਕਾ ਨਾਂ ਧਰਾਂਗੇ ਹੈ? ਇਤਨੇ ਕਾ ਤਾਂ ਮੈਨੂੰ ਨਾਂ ਵੀ ਨਹੀਂ ਆਂਦਾ ਜਿਤਨੇ ਮੰਤਰੀਆਂ। ਹਾਂ, ਅੱਧੇ ਮਾਰੇ ਬੰਦੇ ਉਹਨਾਂ ਨਾਲ ਚਿਪ ਜਾ, ਉਹਨਾਂ ਨੂੰ ਦਿਖਣੇ ਦਿੰਦੇ ਕੁਛ, ਉਹ ਕਹੀ ਜਾਂ ਵੀ ਹੋਰ ਛੋੜ ਦਿਓ, ਹੋਰ ਛੋੜ ਦਿਓ। ਉਰਾ ਤਾਂ ਕੁਛ ਜਾਣ ਕਾ ਡਬੋਰੀ ਹੈ ਸਰਕਾਰ। ਮਾਰਾ ਦੇਸ਼ ਨੂੰ ਤਾਂ ਭਗਵੰਤ ਮਾਨ ਨੇ ਖਤਮ ਕਰ ਦਿਆ, ਹੋਰ ਕੀ ਆ, ਹੋਰ ਕੁਛ ਨਹੀਂ ਉਰਾ ਲੈਣ ਦੇਣ ਨੂੰ, ਮਾਰ ਦਿਆ ਮੈਂ ਤਾਂ ਜਮੀ।
ਬਿਲਕੁਲ, ਭਗਵੰਤ ਮਾਨ ਨੇ ਪਹਿਲਾਂ ਕਿਹਾ ਵੀ ਹੈ ਜੀ, ਜਦ ਕਾਂਗਰਸ ਦੀ ਸਰਕਾਰ ਸੀ, ਭਗਵੰਤ ਮਾਨ ਨੇ ਕਿਹਾ ਹੈ, ਕਹਿੰਦੇ ਵੀ ਇਹ ਨਾ ਸਰਕਾਰ ਕਾਂਗਰਸ ਦੀ ਨਾਕਾਮ ਹੋ ਗਈ, ਸਾਰੇ ਪਾਸੇ ਜ਼ਿਮੀਂਦਾਰਾਂ ਨੂੰ ਮਾਰਿਆ, ਵੀ ਜੇ ਇਹ 6 ਮਹੀਨੇ ਪਹਿਲਾਂ ਡਰੇਨਾਂ ਦੀ ਸਫਾਈ ਕਰਾ ਦੇਣ, ਜ਼ਿਮੀਂਦਾਰ ਬਚ ਸਕਦਾ ਹੈ।
ਮਾਰ
ਤਾਂ ਅੱਜ ਉਹੀ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਬੈਠੇ ਨੇ ਕੁਰਸੀ ਤੇ ਆਪਦੀ ਤੇ। ਆ ਇੱਧਰ ਕਰੋ ਕੈਮਰਾ ਤੁਸੀਂ। ਹੁਣ ਤਾਂ ਪ੍ਰਸ਼ਾਸਨ ਸਾਰਾ ਆ ਜਾਂਦਾ ਆਪ ਆਪਦੀਆਂ ਰੋਟੀਆਂ ਥੇਪਣ ਵਾਸਤੇ। ਇਹ ਉਦੋਂ ਆਉਂਦੇ ਨੇ ਵੀ ਜਦ ਜ਼ਿਮੀਂਦਾਰ ਮਰਦਾ ਹੁੰਦਾ ਹੈ ਨਾ, ਫਿਰ ਇਹ ਹੁਣ ਪਤਾ ਕੀ ਕਰਨਗੇ? ਪੰਜ ਚਾਰ IAS ਨੂੰ ਚੱਕ ਦੇਣਗੇ, ਪੰਜ ਚਾਰ ਹੋਰ ਅਫਸਰਾਂ ਨੂੰ ਵੀ ਚੱਕੋ, ਸਸਪੈਂਡ ਕਰ ਦਿਓ ਇਹਨਾਂ ਨੂੰ, ਇਹਨਾਂ ਨੇ ਗੌਰ ਨਹੀਂ ਕਰੀ ਹੈਗੀ।
ਕਿ ਬਲੀ ਦੇ ਦਿੰਦੇ ਨੇ।
ਉਹਨਾਂ ਦੀ ਬਲੀ ਦੇ ਦਿੰਦੇ ਨੇ, ਵੋਟਾਂ ਮੰਗਣ ਜੋਗੇ ਹੋ ਜਾਂਦੇ ਨੇ ਬਾਅਦ ਚ। ਇਹ ਦੇਖੋ, ਖੁਦ ਭਗਵੰਤ ਮਾਨ ਸਾਹਿਬ ਦੀ ਵੀਡੀਓ ਮੇਰੇ ਕੋਲੇ ਪਈ ਆ 4-5 ਸਾਲ ਪਹਿਲਾਂ ਦੀ, ਜਦੋਂ ਉਹਨੇ ਇਹ ਭਾਸ਼ਣ ਦਿਆ ਸੀ ਵੀ ਕਾਂਗਰਸ ਦੀ ਸਰਕਾਰ ਨਾਕਾਮ ਹਜਾਬ ਹੋ ਗਈ, ਤਾਂ ਕਰਕੇ ਜ਼ਿਮੀਂਦਾਰ ਮਰਦੇ ਨੇ। ਅੱਜ ਇਹ ਦੇਖੋ ਡੰਗਾ ਕਿਵੇਂ ਫਸਿਆ ਪਿਆ। ਜੇ ਭਗਵੰਤ ਮਾਨ ਸਾਹਿਬ ਆਪਦੇ ਬੰਦਿਆਂ ਨੂੰ ਕਹੇ, ਆਪਦੇ MLA ਨੂੰ ਕਹੇ, ਅਫਸਰਾਂ ਨੂੰ ਕਹੇ ਵੀ 6 ਮਹੀਨੇ ਪਹਿਲਾਂ ਇਹਦੀ ਸਫਾਈ ਕਰਾਓ ਡਰੇਨ ਦੀ, 6 ਮਹੀਨੇ ਪਹਿਲਾਂ ਇਹ ਸਫਾਈ ਕਰਾਉਣ, ਤਾਂ ਜ਼ਿਮੀਂਦਾਰ ਕਿਸੇ ਹੱਦ ਤੱਕ ਬਚ ਸਕਦਾ ਹੈ। ਪਰ ਜਿਹੜੇ ਹਾਲਾਤ ਨੇ, ਜੇ 2 ਫੁੱਟ ਪਾਣੀ ਹੋਰ ਚੜ ਗਿਆ ਤਾਂ 50,000 ਕਿੱਲਾ 10 ਪਿੰਡਾਂ ਦਾ, ਸੁਰਜਣ ਭੈਣੀ, ਮੂਣਕ, ਭੁੰਦਰ ਭੈਣੀ, ਮਕੋਰੜ ਸਾਹਿਬ, ਫੁਲਦ, ਇਹ ਦੂਰ ਤੱਕ ਨਾ ਜੇ ਇੱਧਰ ਗਨੌਟਾ, ਘਮੂਰ ਘਾਟ, ਬੰਗਾ, ਬਸਹਿਰਾ, 50 ਪਿੰਡ ਖਤਮ ਹੋ ਜਾਣਗੇ ਜੀ ਮੰਨ ਲਓ।
ਅਸੀਂ ਵੀ ਦੇਖ ਰਹੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਉਹ ਤਾਂ ਹੁਣ ਸਫਾਈ ਕਰ ਰਹੇ ਨੇ ਡਰੇਨ ਦੀ ਜਾਂ ਆਪਾਂ ਘੱਗਰ ਦੀ।
ਹਾਂਜੀ ਹਾਂ, ਇੱਕ ਲਹਿਰੇ ਜੀ ਆਪਣਾ ਸ਼ਾਇਦ ਕਿਹੜਾ ਅਫਸਰ ਸੀ?
ਵਰਿੰਦਰ ਗੋਇਲ।
ਨਾ, DSP ਕਿਹੜਾ, SDO suspend ਕੀਤਾ ਗਿਆ ਲਹਿਰੇ ਤੋਂ। ਉਹ ਸਿਰਫ ਇਸੇ ਕਰਕੇ ਸਸਪੈਂਡ ਕੀਤਾ ਗਿਆ ਹੈ। ਲਹਿਰੇ ਜਾ ਕੇ ਦੇਖ ਲਓ ਤੁਸੀਂ ਡਰੇਨ, ਉਹ 40 ਲੱਖ ਰੁਪਇਆ ਖਤਮ ਕਰ ਗਏ ਲਹਿਰੇ ਦਾ, ਖਾ ਕੇ ਹੜੱਪ ਕਰ ਗਏ ਮੰਨ ਲਓ 40 ਲੱਖ ਰੁਪਇਆ। ਔਰ ਡਰੇਨ ਐਂ ਭਰੀ ਪਈ ਆ, ਟੁੱਟ ਗਈ, ਜ਼ਿਮੀਂਦਾਰਾਂ ਦਾ ਨੁਕਸਾਨ ਹੋ ਗਿਆ। ਘੱਟੋ ਘੱਟ ਉੱਥੇ ਵੀ 6-700 ਕਿੱਲਾ ਜ਼ਿਮੀਂਦਾਰਾਂ ਦਾ ਮਰਿਆ ਹੈ। ਜੇ ਉਹਨਾਂ ਨੂੰ ਪੁੱਛਿਆ ਗਿਆ ਵੀ ਇਹ ਕੀ ਗੱਲ ਹੈ ਵੀ ਤੁਸੀਂ ਸਫਾਈ ਨਹੀਂ ਕਰੀ ਹੈਗੀ, ਤੁਹਾਡੇ ਕੋਲੇ 40 ਲੱਖ ਰੁਪਇਆ ਆਇਆ, ਕਹਿੰਦੇ ਜੀ ਕਿਸੇ ਪੱਤਰਕਾਰ ਨੂੰ ਵੀ ਕਿਹਾ ਉਹਨਾਂ ਨੇ, ਕਹਿੰਦੇ ਆਜੋ ਜੀ ਗੱਡੀ 'ਚ ਤੁਹਾਨੂੰ ਸਮਝਾਉਂਦੇ ਆ। ਫਿਰ ਉਹਨਾਂ ਨੇ ਕਿਹਾ, ਕਹਿੰਦੇ ਜੀ ਸਾਨੂੰ ਉੱਤੇ ਤੱਕ ਪੈਸਾ ਚੜਾਉਣਾ ਪੈਂਦਾ, ਫਲਾਣਾ ਹੁੰਦਾ, ਧਿਕੜਾ ਹੁੰਦਾ ਹੈ। ਤਾਂ ਕਰਕੇ ਇਹ ਹਾਲਾਤ ਨਾ ਜੀ, ਪਤਾ ਕੀ ਹੈ ਜੀ, ਖੁਦ ਸਰਕਾਰ ਨੇ ਜਿਹੜੇ ਬਘਿਆੜ ਬਿੱਲੇ ਪਾਲੇ ਹੋਏ ਨੇ, ਕੁਝ ਸਰਕਾਰ ਨੇ ਵੀ ਹਾਲਾਤ ਖਰਾਬ ਕਰੇ ਹੋਏ ਨੇ ਇਸਨੇ, ਕੁਝ ਬਘਿਆੜ ਬਿੱਲਿਆਂ ਨੇ ਹਾਲਾਤ ਖਰਾਬ ਕਰ ਰੱਖੇ ਨੇ, ਤਾਂ ਕਰਕੇ ਜ਼ਿਮੀਂਦਾਰ ਮਰਨ ਦੀ ਕਗਾਰ ਤੇ ਹੈ।
ਕਿਉਂਕਿ ਜੇ ਸਾਫ਼ ਸਫਾਈਆ ਪਹਿਲਾਂ ਹੀ ਹੋ ਜਾਵੇ, ਜਿਸ ਤਰ੍ਹਾਂ ਤੁਹਾਡਾ ਕਹਿਣਾ ਕਿ ਬਰਸਾਤਾਂ ਦੇ ਟਾਈਮ ਹੀ ਕਿਉਂ ਸ਼ੁਰੂ ਹੁੰਦਾ, ਉਸ ਤੋਂ ਪਹਿਲਾਂ ਕਿਉਂ ਨਹੀਂ ਹੁੰਦਾ?
ਅਜੇ ਦੇਖੋ ਜੀ, ਇਹ ਦੇਖੋ ਆਹ ਘੱਗਰ ਨਦੀ ਹੈ, ਇਹ ਤਾਂ ਨਾ ਅਸੀਂ ਜਦ ਦੇ ਜੰਮੇ ਆ, ਆ ਸਾਡੇ ਢਾਏ ਤੇ ਘਰ ਨੇ, 50 ਸਾਲ ਦੀ ਮੇਰੀ ਉਮਰ ਹੈ। ਅਸੀਂ ਐ ਸਮਝੋ ਵੀ ਚੱਲ 10 ਸਾਲ ਦੀ ਉਮਰ ਚ ਸਾਨੂੰ ਸੁਰਤ ਸੰਭਾਲੀਏ, 40-40 ਸਾਲ ਹੋ ਗਏ ਦੇਖਦਿਆਂ ਨੂੰ, ਪਾਣੀ ਦਾ ਹਰ ਸਾਲ ਹੀ ਆਉਂਦਾ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ ਹੈ।
ਜੇ ਕੁਝ ਸਰਕਾਰ ਸਾਥ ਦਿੰਦੀ ਹੈ ਤਾਂ ਕਿਸੇ ਹੱਦ ਤੱਕ ਜ਼ਿਮੀਂਦਾਰ ਬਚ ਸਕਦਾ ਹੈ। ਜੇ ਇਹੀ ਹਾਲਾਤ ਰਹਿਣਗੇ ਤਾਂ ਜ਼ਿਮੀਂਦਾਰ ਦਾ ਕੋਈ ਚਾਰਾ ਨਹੀਂ, ਜ਼ਿਮੀਂਦਾਰ ਖਤਮ ਹੈ। ਫਿਰ ਬਸ ਤੁਸੀਂ ਲਾ ਲਓ ਹਿਸਾਬ 4.5, ਮੰਨ ਲਓ 40 ਲੱਖ 40,000 ਕਿੱਲਾ ਜਿਹੜਾ ਤਬਾਹ ਹੋ ਜਾਊਗਾ। ਹਾਂਜੀ।
ਇਹ ਤਾਂ ਜਿਹੜੇ ਆਏ ਉਦੋਂ ਖਾ ਗਈ ਸਰਕਾਰ, ਉਰਾ ਆ ਕੇ ਮਾਰੀ ਫੋਟੋ ਤਾਰ ਲਾਂਗੇ ਜਾ। ਭਗਵੰਤ ਮਾਨ ਕਹਦੇ ਕਿ ਕਾਂਗਰਸ ਲੁੱਕ ਖਾ ਗਈ ਔਰ ਸਾਰਾ ਦੇਸ਼ ਇਹਨੂੰ ਖਾ ਗਿਆ ਹੈ। ਉਸਨੇ ਕਰੀ ਕੁਛ ਨਹੀਂ ਭਗਵੰਤ ਮਾਨ ਨੇ, ਕੀ ਕਰਿਆ ਜੀ? ਉਰਾ ਜੇ ਕਿਸੇ ਨੂੰ ਭੇਜਾ, ਉਰਾ ਪੁਲਿਸ ਵੀ ਨਹੀਂ ਖੜਨ ਦਿੰਦੇ ਪੁਲਿਸ ਵਾਲੇ। ਮੰਤਰੀ ਆਊਗਾ, ਮੰਤਰੀ ਆਊਗਾ, ਮਾਰੀ ਬਣਾਇਆ ਹੋਣਾ ਮੰਤਰੀ, ਆ ਜਾ ਮਾੜੇ ਲਾਣ ਲੱਗੇ ਹੈ।
ਇਹ ਸਨ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਦੇ ਕਿਤੇ ਨਾ ਕਿਤੇ।
ਹਾਂਜੀ। ਉਹ ਫਸਲਾਂ ਡੁੱਬੀ ਖੜੀਆਂ, ਤੜਕੀ ਆਇਆ ਤਾਂ ਪਤਾ ਨਹੀਂ ਕਿਹੜਾ ਮੰਤਰੀ ਦਾ ਕਿਹੜਾ ਨਹੀਂ, ਇਹਨੂੰ ਮੂੰਹ ਨਹੀਂ ਕਰਿਆ ਹੈਗਾ, ਇਹਨੂੰ ਮੂੰਹ ਰੱਖਿਆ। ਇਹਨੂੰ ਤਾਂ ਪਾਣੀ ਆਵੇ ਕਿ ਇਹਨੂੰ ਤਾਂ ਆਵਾ ਪਾਣੀ, ਇਹਨੂੰ ਤਾਂ ਆਂਦਾ ਹੋਣਾ, ਇਹਨੂੰ ਦੇਖਣਾ ਤਾਂ ਇਹਨੂੰ ਤਾਂ ਦੇਖਿਆ ਨਹੀਂ ਹੈਗਾ, ਇਹਨੂੰ ਦੇਖੀ ਗਏ, ਇਹਨੂੰ ਤਾਂ ਪਾਣੀ ਆ ਰਿਹਾ। ਇਹਨੂੰ ਉਹ ਦੇਖ, ਉਹ ਦੁਨੀਆ ਲੱਗ ਰਹੀ ਹੈ ਪਬਲਿਕ ਪਾਣੀ ਕੱਢਣ, ਉਹ ਉੱਠਾ ਨਹੀਂ ਜਾ ਕੇ ਦੇਖਿਆ ਉਰੀ ਵੈਸੇ ਨਿਊ ਬਾਂਸ ਪਾ ਬਾਂਧ ਲਿਆ ਕੈਮਰਾ ਸਾ ਨਿਊ ਦੇਖੀ ਗਏ, ਨਿਊ ਪਾਣੀ ਨੂੰ ਕਰੀ ਗਏ। ਕੋਈ ਨਹੀਂ ਮਾਰੀ ਸੰਭਾਲ ਕਰਦਾ ਹੈਗੇ ਸਰਕਾਰ ਸਰਕੂਰ।
ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦੇ ਜੇ ਪ੍ਰਸ਼ਾਸਨ ਦੀ ਪਹਿਲਾਂ ਗੱਲ ਕਰੀਏ ਕਿ ਪ੍ਰਸ਼ਾਸਨ ਦੇ ਇੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ?
ਪ੍ਰਸ਼ਾਸਨ ਦਾ ਠੀਕ ਹੈ ਜੀ ਸਿਸਟਮ, ਇਹ ਤਾਂ ਕੁਦਰਤੀ ਆਫਤ ਹੈ, ਚੋਰ ਕੁਛ ਨਹੀਂ ਹੈ। ਇਹ ਤਾਂ ਜਿਹੜਾ ਦੂਜੀਆਂ ਪਾਰਟੀਆਂ ਜੋ ਮਰਜ਼ੀ ਕਹੀ ਜਾਣ, ਜਿੰਨਾ ਇੱਥੇ ਆ ਪਹਿਲਾਂ ਟੁੱਟਿਆ ਸੀ ਲੋ, ਇਹ ਇੱਥੋਂ ਦੀ ਸਾਈਕਲ ਵੀ ਨਹੀਂ ਜਾਂਦਾ ਸੀ। ਭਗਵੰਤ ਮਾਨ ਸਾਹਿਬ ਇੱਥੇ ਆਏ ਤੇ ਇੰਨਾ ਨੱਕਾ ਕਿ ਉੱਤੋਂ ਦੀ ਡੈਂਪਰ ਤੱਕ ਚੱਲਦੇ ਤੇ। ਇਸ ਪੱਖੋਂ ਕੋਈ ਕਮੀ, ਇਹ ਤਾਂ ਕੁਦਰਤੀ ਆਫਤ ਹੈ ਜੀ, ਉਹ ਚੋਰ ਕੁਛ ਨਹੀਂ ਹੈ। ਉਹ ਬਾਕੀ ਜੋ ਮਰਜ਼ੀ ਕਹੀ ਜਾਵੇ ਕੋਈ ਹੋਰ ਪਾਰਟੀਆਂ।
ਕਿਉਂਕਿ ਜੇ ਆਪਾਂ ਗੱਲ ਕਰੀਏ, ਕਿਉਂਕਿ ਕਿਸਾਨ ਦੀ ਫਸਲ ਹੈ ਜਿਹੜੀ ਇੱਕੋ ਜਵਾਕਾਂ ਵਾਂਗ ਉਹਨੇ ਪਾਲੀ ਹੁੰਦੀ ਹੈ, ਉਹਦਾ ਵੀ ਨੁਕਸਾਨ ਹੋਣ ਤੇ ਖੜਾ।
ਹਾਂ ਜੀ ਹਾਂ, ਇਹ ਤਾਂ ਹੈ ਜੀ। ਬਾਕੀ ਵੀ ਜੇ ਆਪਾਂ ਕਿਸੇ ਵੀ ਹਿਸਾਬ ਲਾਈਏ ਪ੍ਰਸ਼ਾਸਨ 'ਚ ਕੋਈ ਕਮੀ ਨਹੀਂ ਜੇ ਤਾਂ ਬਾਕੀ ਕੁਝ ਪਿੰਡ ਦੇ ਲੋਕ ਵੀ ਨਹੀਂ ਆਉਂਦੇ ਜੀ। ਪਿੰਡ ਦੇ ਲੋਕ ਇੰਨੇ ਕੁ ਆਉਂਦੇ ਨੇ ਰਾਤ ਨੂੰ, ਪੰਜ ਸੱਤ ਬੰਦੇ ਹੁੰਦੇ ਨੇ ਇੱਥੇ, ਉਹ ਵੀ ਮੇਰੇ ਵਰਗੇ ਖਾ ਪੀ ਕੇ ਆਉਂਦੇ ਨੇ, ਸਿੱਧਾ ਹਿਸਾਬ ਆ। ਇੱਥੇ ਕੋਈ ਨਹੀਂ ਆਉਂਦਾ ਹੁੰਦਾ ਹੈ। ਆ ਪਹਿਲਾਂ ਬਹੁਤ ਗੌਰ ਰੱਖਦੇ ਤੇ ਐਤਕੀ ਕੋਈ ਗੌਰ ਗੌਰ ਰੱਖਦਾ ਜੀ ਤੇ।
ਮਤਲਬ ਕਿ ਇੰਤਜ਼ਾਮ ਓਕੇ ਨੇ?
ਹਾਂ, ਬਾਕੀ ਸਰਕਾਰ ਕਹਿੰਦੇ ਕੋਈ ਕਮੀ ਨਹੀਂ, ਬਥੇਰਾ ਥੈਲਾ ਖਾਨਾ ਪਿਆ ਜੀ, ਤਿੰਨ ਜੇਸੀਬੀ ਆਏ ਨੇ, ਪੰਜ ਛੇ ਟਰੈਕਟਰ ਵੀ ਨੇ, ਬਹੁਤ ਕੁਛ ਆ। ਥੈਲੇ ਦੇ ਬੰਦੇ ਬਥੇਰੇ, 35 40 ਬੰਦੇ ਵੀ ਨੇ ਜੀ ਨਾਲ, ਪ੍ਰਸ਼ਾਸਨ ਕੰਨੀ ਨੇ ਉਹ।
ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਜੀ, ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜਸਵੰਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਸਹਿਮ ਦਾ ਮਾਹੌਲ ਬਣਿਆ ਹੈ, ਕਿਉਂਕਿ 2000 ਵਾਲਾ 23 ਜਿਹੜਾ ਉਦੋਂ ਆਪਾਂ ਨੇ ਦੇਖਿਆ ਸੀਗਾ ਪਾਣੀ ਦਾ, ਉਹ ਕਿਤੇ ਦੁਬਾਰੇ ਨਾ ਵੇਖਣ ਨੂੰ?
ਦੇਖੋ ਜੀ, ਜਿਹੜਾ 2023 ਚ ਪਾਣੀ ਆਇਆ ਸੀ ਉਹ ਤੋਂ ਤਕਰੀਬਨ 1.5 ਫੁੱਟ ਘੱਟ ਰਹਿ ਗਿਆ। ਹਾਂ, ਆਪਾਂ ਮੰਨ ਕੇ ਚੱਲੀਏ ਜੇ 1.5 ਫੁੱਟ ਪਾਣੀ ਹੋਰ ਹੋ ਗਿਆ, ਰੱਬ ਨਾ ਕਰੇ, ਤਾਂ ਖਤਰਾ ਹੋ ਸਕਦਾ ਜੀ।
ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਕਿ ਕਿਸ ਤਰ੍ਹਾਂ ਸਰਕਾਰ ਦੇ, ਕਿਉਂਕਿ ਉਹਨਾਂ ਦੇ ਵਾਅਦੇ ਕੀਤੇ ਗਏ ਨੇ ਕਿ ਇਸ ਵਾਰੀ ਸਾਡਾ ਇੰਤਜ਼ਾਮ ਠੀਕ ਹੈ।
ਦੇਖੋ ਜੀ, 2023 ਤੇ ਜਦ ਨੱਕਾ ਟੁੱਟਿਆ ਇਹ, ਮੈਂ ਮੌਕੇ ਤੇ ਹੀ, ਮੇਰੇ ਨਾਲ ਲੱਗਦੀ ਪੈਲੀ ਹੈ ਇੱਥੇ, ਠੀਕ ਹੈ, ਉਸ ਟਾਈਮ ਕੋਈ ਵੀ ਹੈ ਨਹੀਂ ਸੀ ਜੁਗਾੜ, ਪਰ ਹੁਣ ਮੰਨ ਕੇ ਚੱਲੋ ਉਹ ਤੋਂ ਚੌਗਣਾ ਜੁਗਾੜ ਹੈਗਾ ਪ੍ਰਸ਼ਾਸਨ ਦਾ, ਕੋਈ ਦਿੱਕਤ ਨਹੀਂ ਵੀਰੇ।
ਜੇ ਮੁਆਵਜ਼ੇ ਦੀ ਗੱਲ ਕਰੀ ਗਏ, ਮੈਂ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਮੁਆਵਜ਼ਾ ਸਾਰਾ ਦਵਾਂਗਾ, ਕੀ ਉਹ ਆਪਾਂ ਨੂੰ ਮਿਲ ਗਿਆ ਸੀ?
ਦੇਖੋ ਵੀਰੇ, 6800 ਕਿੱਲੇ ਦੇ ਹਿਸਾਬ ਨਾਲ ਮਿਲਿਆ ਹੈ।
ਫਸਲ ਵੀ ਬਹੁਤ ਹੋਈ ਸੀ।
ਹਾਂਜੀ।
ਫਸਲ ਵੀ ਬਹੁਤ ਸੋਹਣੀ ਸੀ, ਲੱਖ ਲੱਖ ਰੁਪਏ ਦੀ ਨਿਕਲੀ ਆ। ਜੇ ਆਪਾਂ ਇਹ ਕਹੀਏ ਵੀ ਲਾ ਲਾ ਉਹਨਾਂ ਦਾ 800 ਰੁਪਏ ਤਾਂ ਚੱਲ ਦੇ ਹੀ ਦੇ ਨੇ ਲਾ ਲਓ, ਨਾਲ ਦੀ ਨਾਲ ਖਾਤਿਆਂ 'ਚ ਆ ਕੇ ਕੋਈ ਦਿੱਕਤ ਵੀ ਨਹੀਂ ਆਈ ਕਿਸੇ ਨੂੰ ਲਾ ਲਓ ਵੀ, ਬਿਲਕੁਲ ਵੀ ਪੈਸੇ ਨਾਲ ਦੀ ਨਾਲ ਮਿਲੇ ਨੇ ਲਾ ਲਓ।
ਸਾਡੇ ਨਾਲ ਹੋਰ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਜੇ ਕਿਹਾ ਜਾਵੇ ਕਿ ਪਿੰਡ ਵਾਲਿਆਂ ਦਾ ਕਿਤੇ ਨਾ ਕਿਤੇ ਜਿਹੜਾ ਇਸ ਵਾਰੀ ਆਪਾਂ ਹੌਸਲੇ ਦੀ ਗੱਲ ਕਰੀਏ, ਉਹਨਾਂ ਦਾ ਆਖਣਾ ਹੈ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ, ਕਿਉਂਕਿ ਜਦੋਂ ਪਿਛਲੀ ਵਾਰ 2023 ਦੇ ਵਿੱਚ ਹੜ੍ਹ ਆਇਆ ਸੀਗਾ, ਉਸ ਟਾਈਮ ਪਿੰਡ ਦੇ ਉੱਤੇ ਜ਼ਰੂਰ ਵਿਪਤਾ ਆਈ ਸੀ, ਪਰ ਹੁਣ ਐਤਕੀ ਕਿਹਾ ਜਾਂਦਾ ਕਿ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਪਹਿਲਾਂ ਹੀ ਇੰਤਜ਼ਾਮ ਕੀਤੇ ਗਏ ਨੇ। ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਵੀਰੇ?
ਫੌਜਾ ਸਿੰਘ ਜੀ।
ਬਾਜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਪਾਣੀ ਦਾ ਖਤਰਾ ਹੈ, ਜਿਹੜਾ ਫਲੋ ਆ ਉਹ ਉੱਪਰ ਤੱਕ ਆ ਚੁੱਕਿਆ, ਥੋੜਾ ਜਿਹਾ ਹੀ ਰਹਿ ਗਿਆ ਕਿ ਉਸ ਤੋਂ ਬਾਅਦ ਕਿਤੇ 2023 ਵਾਲਾ ਮੰਜ਼ਰ ਨਾ ਦੇਖਣ ਨੂੰ ਮਿਲੇ?
ਨਾ ਜੀ, ਹੁਣ ਪਹਿਲਾਂ ਨਾਲੋਂ ਜ਼ਿਆਦਾ ਪਾਣੀ ਹੈ ਜੀ ਬਹੁਤ। ਕੱਲ੍ਹ ਦਾ ਜ਼ਿਆਦਾ ਵਧਣ ਲੱਗਿਆ ਜੀ। ਕੱਲ੍ਹ 2 ਫੁੱਟ ਕੱਲ੍ਹ ਵੱਧ ਗਿਆ ਸੀ ਕੁਛ, ਅੱਜ ਸਪੀਡ ਨਾਲ ਚੱਲ ਰਿਹਾ ਜੀ ਪਾਣੀ ਕੱਲ੍ਹ ਤੋਂ। ਉਹ ਫਸਲਾਂ ਦਾ ਬਹੁਤ ਨੁਕਸਾਨ ਹੈ ਜੀ, ਆਲੇ ਦੁਆਲੇ ਇਲਾਕਿਆਂ ਦਾ ਬਹੁਤ ਨੁਕਸਾਨ ਹੈ ਜੀ ਬਹੁਤ।
ਪ੍ਰਸ਼ਾਸਨਿਕ ਅਧਿਕਾਰੀ ਵੀ ਆਏ ਨੇ, ਉਹ ਵੀ ਇੱਥੇ ਦੇਖ ਰਹੇ।
ਹਾਂ, ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ ਜੀ, ਵਧੀਆ ਆਪਦੀ ਡਿਊਟੀ ਨਿਭਾ ਰਹੇ ਨੇ।
ਹਾਂਜੀ। ਅੱਜ ਸਵੇਰੇ ਅਮਨ ਅਰੋੜਾ ਵੀ ਔਰ ਜਿਹੜੇ ਮੰਤਰੀ ਉਹ ਵੀ ਆਏ ਸੀ।
ਹਾਂਜੀ, ਆਏ ਸੀ ਸਵੇਰੇ।
ਕੀ ਕਹਿ ਗਏ?
ਉਦੋਂ ਉਸ ਸਮੇਂ ਮੈਂ ਨਹੀਂ ਹੈਗਾ ਸੀ।
ਜੇ ਗੱਲ ਕਰ ਸਰਕਾਰ ਤੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਹਨ। ਇਸ ਟਾਈਮ ਵੀ ਇੱਥੇ ਜਿਹੜੇ ਅਧਿਕਾਰੀ ਨੇ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਪਾਣੀ ਦੀ ਸਪੀਡ ਤੇ ਚੈੱਕ ਕਰਨ ਦੇ ਲਈ ਜੰਤਰ ਹਨ ਉਹ ਵਰਤੇ ਜਾ ਰਹੇ ਹਨ। ਵੀਰ ਦੇ ਹੱਥ ਦੇ ਇੱਕ ਜਿਹੜਾ ਮੁਲਾਜ਼ਮ ਹਨ ਉਹਨਾਂ ਦੇ ਹੱਥ 'ਚ ਰੱਸੀ ਵੀ ਫੜੀ ਹੋਈ ਹੈ। ਜੇ ਥੱਲੇ ਕਰੀਏ ਤਾਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਜੰਤਰ ਹੈ ਜੋ ਪਾਣੀ ਦੀ ਸਪੀਡ ਨੂੰ ਦੱਸਦਾ ਹੈ ਕਿ ਇਸ ਟਾਈਮ ਜਿਹੜੇ ਪਾਣੀ ਦਾ ਫਲੋ ਆ ਕਿੰਨਾ ਹੈ। ਤੇ ਦੂਜੇ ਪਾਸੇ ਜੇ ਪਿੰਡ ਵਾਸੀਆਂ ਦੀ ਗੱਲ ਕਰੀ ਜਾਵੇ ਤਾਂ ਪਿੰਡ ਵਾਸੀਆਂ ਦੇ ਕਿਤੇ ਨਾ ਕਿਤੇ ਐਤਕੀ ਇਹ ਆਖਿਆ ਜਾ ਰਿਹਾ ਕਿ ਟੈਨਸ਼ਨ ਘੱਟ ਹੈ, ਕਿਉਂਕਿ ਸਰਕਾਰ ਦੇ ਜਿਹੜੇ ਇੰਤਜ਼ਾਮ ਨੇ ਪੁਖਤਾ ਇੰਤਜ਼ਾਮ ਨੇ। ਤਸਵੀਰਾਂ ਤੁਹਾਨੂੰ ਅਸੀਂ ਮੁਲਾਜ਼ਮਾਂ ਦੀਆਂ ਦਿਖਾ ਰਹੇ ਹਨ ਜਿਹੜੇ ਇੱਥੇ ਪਾਣੀ ਦੇ ਫਲੋ ਨੂੰ ਚੈੱਕ ਕਰ ਰਹੇ ਨੇ। ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਆਪਾਂ ਸਹਿਮ ਦਾ ਮਾਹੌਲ ਬਣਿਆ ਹੈ, ਕਿਉਂਕਿ ਜੇ ਕੁਦਰਤ ਦੀ ਗੱਲ ਕਰੀ ਜਾਵੇ ਤਾਂ ਕੁਦਰਤ ਵੱਲੋਂ ਵੀ ਜਿਹੜਾ ਮੀਂਹ ਆ ਅੱਜ ਸਵੇਰ ਤੋਂ ਹੀ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ ਘੱਗਰ ਨਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਖਤਰੇ ਦੇ ਲੈਵਲ ਦੇ ਉੱਤੇ ਤਕਰੀਬਨ ਪਹੁੰਚਣ ਵਾਲੀ ਹੈ। ਜੇ ਇੱਕ ਵਾਰ ਤੁਹਾਨੂੰ ਤਸਵੀਰਾਂ ਅਸੀਂ ਘੱਗਰ ਦੀਆਂ ਵਿਖਾ ਰਹੇ ਹਾਂ, ਦੇਖ ਸਕਦੇ ਹੋ ਜਿਹੜਾ ਖੇਤਾਂ ਦੇ ਵਿੱਚ ਪਾਣੀ ਸੀ ਉਹ ਵੀ ਹੁਣ ਘੱਗਰ ਦੇ ਵਿੱਚ ਸਿੱਟਿਆ ਜਾ ਰਿਹਾ ਹੈ, ਕਿਉਂਕਿ ਜੇ ਫਸਲਾਂ ਦੀ ਗੱਲ ਕਰੀ ਜਾਵੇ ਤਾਂ ਫਸਲਾਂ ਵੀ ਕਿਸਾਨਾਂ ਦੀਆਂ ਕਿਤੇ ਨਾ ਕਿਤੇ ਖਰਾਬ ਹੋਣ ਤੇ ਹੈ। ਨਾਲ ਹੀ ਇਹਨਾਂ ਦੇ ਜਿਹੜੇ ਆਮ ਲੋਕ ਹਨ, ਇਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਦੇ ਉੱਤੇ ਕਈ ਸਵਾਲ ਚਿੰਨ੍ਹ ਉਠਾਏ ਨੇ ਕਿ ਜਿਹੜੀ ਇਹ ਸਫਾਈ ਹੈ ਇਹ ਪਹਿਲਾਂ ਕਿਉਂ ਨਹੀਂ ਹੁੰਦੀ, ਕਿਉਂ ਹੀ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਉਸ ਤੋਂ ਬਾਅਦ ਹੀ ਇਹ ਪ੍ਰਸ਼ਾਸਨ ਤੇ ਸਰਕਾਰ ਨੂੰ ਜਾਗ ਆਉਂਦੀ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।